ਇਹਨਾਂ ਚੋਂ ਨਹੀਂ ਇਹਨਾਂ ਨੂੰ ਪਤਾ ਹੁਣ, ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ? ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ? ਜੋ ਨਹਿਰ ਹੀ ਆਉਂਦੀ ਹੈ, ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ। ਜਿਸ ਤਨ ਲਾਗੇ ਸੋ ਤਨ ਜਾਣੇ। ਗਰੀਬੀਆਂ ਕਦੇ ਹੰਢਾਈਆਂ ਨਹੀਂ, ਆਮ ਲੋਕਾਂ 'ਚ ਕਦੇ ਰਹੇ ਨਹੀਂ। ਵਾਰੀ ਆਊਗੀ, ਸਾਡੀ ਵਾਰੀ ਆਊ, ਸਾਡੀ ਵਾਰੀ ਆ ਲੈਣ ਦੋ, ਅਸੀਂ ਭਗਵੰਤ ਮਾਨ ਨੂੰ ਐਂ ਕਰਾਂਗੇ, ਇਹਦੀਆਂ ਚੀਕਾਂ ਪਾਵਾਂਗੇ। ਆਹ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ। ਵਾਰੀ ਆਊਗੀ। ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਵੀ ਸਾਡੀ ਵਾਰੀ ਆਊਗੀ ਇੰਨੇ ਵੱਜ ਕੇ ਇੰਨੇ ਮਿੰਟ ਤੇ। ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਉਹ ਕਈ ਵਾਰੀ ਟਰੱਕ ਫੜਾ ਦਿੰਦਾ ਹੁੰਦਾ ਕੰਡਕਟਰ ਨੂੰ, ਕਲੀਨਰ ਨੂੰ, ਡਰਾਈਵਰ ਚੱਲ ਖਾਲੀ ਜਾ, ਚੱਲ ਤੂੰ 20 ਕਿਲੋਮੀਟਰ ਚਲਾ ਕੇ ਦੇਖ ਲੈ। ਐਂ ਸਮਝ ਰੱਖਿਆ ਪੰਜਾਬ ਨੂੰ, ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ। ਉਹ ਕੋਈ ਮੁੱਦਾ ਨਹੀਂ, ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ। ਬਸ 27 ਚ ਸਾਡੀ ਵਾਰੀ ਆ ਲੈਣ ਦਿਓ, ਤੁਸੀਂ ਦੇਖਿਓ ਸਹੀ ਭਗਵੰਤ ਮਾਨ ਦੀਆਂ ਚੀਕਾਂ ਪੈਂਦੇ। ਲੈ ਯਾਰ, ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ? ਅਸੀਂ ਤਾਂ ਹੈ ਹੀ ਨਹੀਂ ਸੀ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਤੁਸੀਂ ਚੱਜ ਦੇ ਨਿਕਲੇ ਹੁੰਦੇ ਭਾਈ। ਅਸੀਂ ਤਾਂ ਹੈ ਹੀ ਨਹੀਂ ਸੀ, ਮੈਂ ਤਾਂ ਕਲਾਕਾਰ ਸੀ। ਆ ਟੀਪੀਡੀ ਕਾਲਜ ਉਤਰਿਆ, ਹੈਲੀਕਾਪਟਰ ਉਤਰਿਆ, ਸਭ ਤੋਂ ਪਹਿਲਾਂ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾ ਜਿਹੜਾ ਹੈਗਾ ਉੱਥੇ ਜਿੱਤਿਆ ਸੀਗਾ ਜੀ। ਛੋਟੀ ਜਿਹੀ ਇੱਕ ਮੋਮਬੱਤੀ ਜਿਹੀ ਦਾ ਸਟੈਂਡ ਜਿੱਤਿਆ ਸੀ, ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ। ਉਦੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਟਰਾਫੀਆਂ ਜਿੱਤ ਲਈਆਂ, ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ, ਉਹਦਾ ਉਹ ਨਜ਼ਾਰਾ ਹੀ ਹੋਰ। ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਉਤਰਨਾ ਟੀਪੀਡੀ ਕਾਲਜ, ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਮੈਂ। ਆਹ ਚਾਅ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ। ਆਹ ਰਿਸ਼ਤੇਦਾਰੀਆਂ ਨੇ, ਆਹ ਕਰਾੜ ਵਾਲੇ, ਆਹ ਢਿੱਲਵਾਂ, ਧੂਰਕੋਟ, ਬਾਦਰਾ, ਭੈਣੀ, ਸਪਾਲਾਂ, ਆਹ ਨਾਲ ਪਿੰਡ ਨੇ ਆਪਣੇ, ਸਾਰੇ ਰਿਸ਼ਤੇਦਾਰੀਆਂ ਸਾਡੀਆਂ। ਆਪਾਂ ਇੱਕੋ ਜਿਹੇ ਆਂ। ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਸਾਰੇ ਦੁੱਖ ਉਹੀ ਨੇ। ਇਹਨਾਂ ਚੋਂ ਨਹੀਂ ਇਹਨਾਂ ਨੂੰ ਪਤਾ ਹੁਣ, ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ? ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ? ਜੋ ਨਹਿਰ ਹੀ ਆਉਂਦੀ ਹੈ, ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ। ਜਿਸ ਤਨ ਲਾਗੇ ਸੋ ਤਨ ਜਾਣੇ। ਗਰੀਬੀਆਂ ਕਦੇ ਹੰਢਾਈਆਂ ਨਹੀਂ, ਆਮ ਲੋਕਾਂ 'ਚ ਕਦੇ ਰਹੇ ਨਹੀਂ। ਵਾਰੀ ਆਊਗੀ, ਸਾਡੀ ਵਾਰੀ ਆਊ, ਸਾਡੀ ਵਾਰੀ ਆ ਲੈਣ ਦਿਓ, ਅਸੀਂ ਭਗਵੰਤ ਮਾਨ ਨੂੰ ਐਂ ਕਰਾਂਗੇ, ਇਹਦੀਆਂ ਚੀਕਾਂ ਪਾਵਾਂਗੇ। ਆਹ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ।
ਵਾਰੀ ਆਊਗੀ ਐ। ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਵੀ ਸਾਡੀ ਵਾਰੀ ਆਊਗੀ ਇੰਨੇ ਵੱਜ ਕੇ ਇੰਨੇ ਮਿੰਟ ਤੇ। ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਉਹ ਕਈ ਵਾਰੀ ਟਰੱਕ ਫੜਾ ਦਿੰਦਾ ਹੁੰਦਾ ਕੰਡਕਟਰ ਨੂੰ, ਕਲੀਨਰ ਨੂੰ, ਡਰਾਈਵਰ ਚੱਲ ਖਾਲੀ ਜਿਹਾ, ਚੱਲ ਤੂੰ 20 ਕਿਲੋਮੀਟਰ ਚਲਾ ਕੇ ਦੇਖ ਲੈ। ਐਂ ਸਮਝ ਰੱਖਿਆ ਪੰਜਾਬ ਨੂੰ, ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ। ਉਹ ਕੋਈ ਮੁੱਦਾ ਨਹੀਂ, ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ। ਬਸ 27 ਚ ਸਾਡੀ ਵਾਰੀ ਆ ਲੈਣ ਦਿਓ, ਤੁਸੀਂ ਦੇਖਿਓ ਸਹੀ ਭਗਵੰਤ ਮਾਨ ਦੀਆਂ ਚੀਕਾਂ ਪੈਂਦੇ। ਲੈ ਯਾਰ, ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ? ਅਸੀਂ ਤਾਂ ਹੈ ਹੀ ਨਹੀਂ ਸੀ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਤੁਸੀਂ ਚੱਜ ਦੇ ਨਿਕਲੇ ਹੁੰਦੇ ਭਾਈ। ਅਸੀਂ ਤਾਂ ਹੈ ਹੀ ਨਹੀਂ ਸੀ, ਮੈਂ ਤਾਂ ਕਲਾਕਾਰ ਸੀ। ਆ ਟੀਪੀਡੀ ਕਾਲਜ ਉਤਰਿਆ, ਹੈਲੀਕਾਪਟਰ ਉਤਰਿਆ, ਸਭ ਤੋਂ ਪਹਿਲਾ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾ ਜਿਹੜਾ ਹੈਗਾ ਉੱਥੇ ਜਿੱਤਿਆ ਸੀਗਾ ਜੀ। ਛੋਟੀ ਜਿਹੀ ਇੱਕ ਮੋਮਬੱਤੀ ਜਿਹੀ ਦਾ ਸਟੈਂਡ ਜਿੱਤਿਆ ਸੀ, ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ। ਉਸ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਟਰਾਫੀਆਂ ਜਿੱਤ ਲਈਆਂ, ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ, ਉਹਦਾ ਉਹ ਨਜ਼ਾਰਾ ਹੀ ਹੋਰ। ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਉਤਰਨਾ ਟੀਪੀਡੀ ਕਾਲਜ, ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਮੈਂ। ਆਹ ਚਾਅ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ। ਆਹ ਰਿਸ਼ਤੇਦਾਰੀਆਂ ਨੇ, ਆਹ ਕਰਾੜ ਵਾਲੇ, ਆਹ ਢਿੱਲਵਾਂ, ਧੂਰਕੋਟ, ਬਾਦਰਾ, ਭੈਣੀ, ਸਪਾਲਾਂ, ਆਹ ਨਾਲ ਪਿੰਡ ਨੇ ਆਪਣੇ ਸਾਰੇ, ਰਿਸ਼ਤੇਦਾਰੀਆਂ ਸਾਡੀਆਂ। ਆਪਾਂ ਇੱਕੋ ਜਿਹੇ ਆਂ। ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਸਾਰੇ ਦੁੱਖ ਉਹੀ ਨੇ।